ਬਹੁ ਕਰਮ ਕਮਾਵੇ ਦੁਖ ਸਬਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅੰਦਨ ਭੋਗੇ ਹਉਮੈ ਮਾਰ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ। ਹਰ ਜਪ ਪੜੀਏ ਗੁਰ ਸ਼ਬਦ ਵਿਚਾਰ, ਹਰ ਜਪ ਪੜੀਏ ਹਉਮੈ ਮਾਰ। ਹਰ ਜਪੀਏ ਭਏ ਸੱਚ ਪਿਆਰ। ਨਾਨਕ ਨਾਮ ਗੁਰਮਤਿ ਉਰ ਧਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਤੀਜਾ। ਅਸ਼ਟਪਦੀਆਂ, ਘਰ ਅਠਵਾਂ, ਕਾਫੀ। ਗੁਰ ਤੇ ਸ਼ਾਂਤਿ ਉਪਜੇ ਜਿਨ ਤ੍ਰਿਸ਼ਨਾ ਅਗਨ ਬੁਝਾਈ। ਗੁਰ ਤੇ ਨਾਮ ਪਾਈਏ ਵੱਡੀ ਵਡਿਆਈ। ਏਕੋ ਨਾਮ ਚੇਤ ਮੇਰੇ ਭਾਈ। ਜਗਤ ਜਲੰਦਾ ਦੇ ਕੇ ਭਜ ਪਏ ਸ਼ਰਨਾਈ। ਰਹਾਉ। ਗੁਰ ਤੇ ਗਿਆਨ ਉਪਜੇ ਮਹਾ ਤਤ ਵਿਚਾਰਾ। ਗੁਰ ਤੇ ਕਰਦਰ ਪਾਇਆ ਭਗਤੀ ਭਰੇ ਭੰਡਾਰਾ। ਗੁਰਮਤਿ ਨਾਮ ਧਿਆਈਏ ਬੂਝੇ ਵਿਚਾਰਾ। ਗੁਰਮੁਖ ਭਗਤ ਸਲਾਹੈ ਅੰਤਰ ਸ਼ਬਦ ਅਪਾਰਾ। ਗੁਰਮੁਖ ਸੁਖ ਉਪਜੇ ਦੁਖ ਕਦੇ ਨ ਹੋਈ। ਗੁਰਮੁਖ ਹਉਮੈ ਮਾਰੀਏ ਨਿਰਮਲ ਮਤ ਹੋਈ। ਗੁਰਮੁਖ ਹਉਮੈ ਮਾਰੀਏ ਮਨ ਨਿਰਮਲ ਹੋਈ। ਸਤਿਗੁਰ ਮਿਲ ਗਏ ਆਪ ਗਿਆ ਤ੍ਰਿਭੁਵਨ ਸੋਝੀ ਪਾਈ। ਨਿਰਮਲ ਜੋਤ ਪਸਰ ਰਹੀ ਜੋਤੀ ਜੋਤ ਮਿਲਾਈ। ਪੂਰੇ ਗੁਰ ਸਮਝਾਇਆ ਮਤਿ ਉਤਮ ਹੋਈ। ਅੰਤਰ ਸੀਤਲ ਸ਼ਾਂਤ ਹੋਏ ਨਾਮੇ ਸੁਖ ਹੋਈ। ਪੂਰਾ ਸਤਿਗੁਰ ਤਾਂ ਮਿਲੇ ਜਾਂ ਨਦਰ ਕਰੇ। ਕਿਲਵਿਖ ਪਾਪ ਸਭ ਕਟੀਐ ਫਿਰ ਦੁਖ ਵਿਘਨ ਨਾ ਹੋਈ। ਆਪਣੇ ਹੱਥ ਵਡਿਆਈਆਂ ਦੇ ਨਾਮੇ ਲਾਈ। ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਈ। ਆਸਾ ਮਹੱਲਾ ਤੀਜਾ।
ਸੁਣ ਮਨ ਮਨ ਵਸਾਏ ਤੂੰ, ਆਪੇ ਆਏ ਮਿਲੇ ਮੇਰੇ ਭਾਈ। ਅੰਦਰ ਸੱਚੀ ਭਗਤ ਕਰ ਸੱਚੇ ਚਿਤ ਲਾਈ। ਏਕੋ ਨਾਮ ਧਿਆਏ ਤੂੰ ਸੁਖ ਪਾਏ ਮੇਰੇ ਭਾਈ। ਹਉਮੈ ਦੂਜਾ ਦੂਰ ਕਰ ਵੱਡੀ ਵਡਿਆਈ ਰਹਾਉ। ਇਹ ਭਗਤੀ ਨੂੰ ਸੁਰ ਨਰ ਮੁਨਿ ਜਨ ਲੋਚਦੇ, ਵਿਣ ਸਤਿਗੁਰ ਪਾਈ ਨ ਜਾਇ। ਪੰਡਤ ਪੜਦੇ ਜੋਤ ਕੀ, ਤਿਨ ਬੂਝ ਨ ਪਾਈ।
ਧੰਨ ਭਾਈ ਸਾਹਿਬ ਮਹਾਰਾਜ, ਧੰਨ ਧੰਨ ਸ਼ਹੀਦ ਧੰਨ ਗੁਰੂ ਦੀਪ ਸਿੰਘ ਜੀ ਦਾ
ਆਪੇ ਤੇ ਸਭ ਰਖੇ ਉਨ,
ਸਿੰਘ ਸ਼ਹੀਦ ਧੰਨ ਵੱਡੇ ਸਿੰਘ ਸ਼ਹੀਦ
ਕਿਛ ਕਹਿਣ ਨ ਜਾਇ।
ਸੱਚੇ ਪਾਤਸ਼ਾਹ ਕਿਰਪਾ ਕਰਨੀ,
ਆਪੇ ਦੇ ਸੋ ਪਾਈਐ, ਗੁਰ ਬੂਝ ਬੁਝਾਈ।
ਆਪ ਹੀ 40 ਵਾਲੇ ਪਾਉਣ ਦੀ ਗੱਲ ਅਰਜਨ ਦੇਵ ਆਪ ਨੇ
ਜੀ ਜੰਤ ਸਭ ਤਿਸ ਦੇ ਸਭਨਾ ਕਾ ਸੋਈ।
ਪਾਠ
ਮੰਦਾ ਕਿਸ ਨੂੰ ਆਖੀਏ ਜੇ ਦੂਜਾ ਹੋਇ।
ਸਭੇ ਕਾਜ ਵਾਰੇ ਸਭੇ ਕੀਤੇ ਪਾਤਸ਼ਾਹ ਵਿਜ਼ਟਰ ਦੇ ਦਾਸ
ਇੱਕੋ ਹੁਕਮ ਵਰਤਦਾ ਏਕਾ ਸਿਰ ਕਰ।
ਸੱਚੇ ਪਾਤਸ਼ਾਹ ਜਾਣੇ ਜਾਣੇ ਜਿਵੇਂ
ਆਪ ਵਾਰੀ ਦਿੱਤੀਆਂ ਨੇ ਅੰਤਰ ਲੋਭ ਵਿਕਾਰ।
ਪਾਤਸ਼ਾਹ ਵਿਜ਼ਟਰ
ਗਿਆਨੀਆਂ ਨੂੰ ਸਭ ਸੱਚ ਹੈ ਸਭ ਸੋਝੀ ਹੋਈ।
ਤੁਹਾਡੇ ਦਰ ਸੱਚੇ ਪਾਤਸ਼ਾਹ ਜ਼ਰੂਰਤ ਤੁਹਾਡੇ ਦਰ ਤੇ ਤੁਹਾਡੇ ਤੋਂ ਰਹਿ ਰਹਿ ਕੇ ਮੱਥਾ ਪਾਤਸ਼ਾਹ ਅੱਗੇ ਵੀ ਆਪ ਤੁਹਾਡੇ ਦਰ ਤੇ ਖਲੋਤੇ ਕਰੀ ਜਾਣਾ,
ਕਿ ਆਪੇ ਗੁਰਮੁਖ ਕੀਤੇ ਬੂਝਣ ਵਿਚਾਰ। ਭਗਤ ਵੀ ਉਹਨਾਂ ਨੂੰ ਬਖਸ਼ੇ ਨੇ ਅੰਤਰ ਭੰਡਾਰ। ਗਿਆਨੀਆਂ ਨੂੰ ਸਭ ਸੱਚ ਹੈ ਸਭ ਸੋਝੀ ਹੋਈ।
ਕਰੀ ਜਾਣਾ, ਸੱਚੇ ਪਾਤਸ਼ਾਹ ਮਿਹਨਤ, ਸੱਚੇ ਪਾਤਸ਼ਾਹ
ਕੋਈ ਭੁਲਾਏ ਕਿਸੇ ਦੇ ਨਾ ਭੁੱਲਣੀ ਸੱਚ ਜਾਣਨ ਸੋਈ।
ਆਪੇ ਦਾਤ
ਘਰ ਮੈਂ ਪੰਚ ਵਰਤਦੇ ਪੰਚੇ ਵਿਚਾਰ।
ਕਰੀ ਕਰਨੀ ਪਾਤਸ਼ਾਹ ਕਿਰਪਾ ਕਰ
ਨਾਨਕ ਬਿਨ ਸਤਿਗੁਰ ਵਸ ਨ ਆਵੈ, ਨਾਮ ਹਉਮੈ ਮਾਰੀ।
ਆਪ ਪੱਥਰ ਕੋਈ ਸੱਚੇ ਪਾਤਸ਼ਾਹ ਜਿਵੇਂ ਆਪ ਜੀ ਦੀ ਬੇਨਤੀ
ਆਸਾ ਮਹੱਲਾ ਤੀਜਾ।
ਸੱਚੇ ਪਾਤਸ਼ਾਹ ਇਸ
ਘਰੀ ਅੰਦਰ ਸਭ ਵਤ ਹੈ, ਬਾਹਰ ਕਿਛ ਨਾਹੀ।
ਆਪ ਤੇ ਆਪ ਨਾਲ ਖਲੋ ਕੇ ਆਪ ਕਰੀ ਪੱਥ ਰੱਖਣੀ ਪਿੱਠ ਸੱਚੇ ਪਾਤਸ਼ਾਹ ਕਿਰਪਾ ਕਰਨੀ, ਬਿਨਾਂ ਵਿਸ਼ਰਾਮ ਸਭ ਦੇ ਕਰਕੇ ਸੱਚੇ ਪਾਤਸ਼ਾਹ ਵੇਦਾ ਸੱਚੇ ਪਾਤਸ਼ਾਹ ਝੋਲੀ ਪਾਉਣੀ, ਸੱਚੇ ਪਾਤਸ਼ਾਹ ਦਾਤ ਕਿਰਪਾ ਚੱਲ ਕੇ ਸੱਚੇ ਪਾਤਸ਼ਾਹ ਕਿਰਪਾ
ਗੁਰ ਪ੍ਰਸਾਦੀ ਪਾਈਏ ਅੰਤਰ ਕਪਟ ਖੁਲਾਈ। ਸਤਿਗੁਰ ਤੇ ਹਰ ਪਾਈਏ ਭਾਈ, ਅੰਤਰ ਨਾਮ ਨਿਧਾਨ ਪੂਰੇ।
ਜਾਰੀ ਕਰਨੀ ਸੱਚੇ ਪਾਤਸ਼ਾਹ ਕਿਰਪਾ
ਸਤਿਗੁਰ ਦੀਆ ਦਿਖਾਈ ਰਹਾ।
ਜਾਂਦੇ ਪਾਤਸ਼ਾਹ ਚਲੋ ਕਾਲ
ਹਰ ਕਾ ਗਾਹਕ ਹੋਵੇ ਸੋ ਲੈ ਪਾਏ ਰਤਨ ਵਿਚਾਰਾ।
ਸੱਚੇ ਪਾਤਸ਼ਾਹ ਸੱਚੇ ਪਾਤਸ਼ਾਹ ਕਿਰਪਾ ਆਪ ਦੀ ਕਿਰਪਾ ਨਾਲ ਬਾਹਰ ਕਾਰਜ ਬਾਹਰ ਆਪ ਅੰਗ ਸੰਗ ਤੇ ਰਹਿਣਾ, ਸੱਚੇ ਪਾਤਸ਼ਾਹ ਕਿਰਪਾ ਕਰਨੀ।
ਅੰਦਰ ਖੋਲੇ ਦਿਵ ਦ੍ਰਿਸ਼ਟ ਦੇਖੇ ਮੁਕਤੇ ਭੰਡਾਰਾ। ਅੰਦਰ ਮਹਿਲ ਅਨੇਕ ਹੈ ਜੀਉ ਕਰੇ ਵਸੇਰਾ।
ਮਿਹਨਤ ਸੱਚੇ ਪਾਤਸ਼ਾਹ, ਮਿਹਨਤ ਸੱਚੇ ਪਾਤਸ਼ਾਹ, ਮਿਹਨਤ ਸੱਚੇ ਪਾਤਸ਼ਾਹ ਕਿਰਪਾ
ਮਨ ਚਿੰਦਿਆ ਫੁੱਲ ਸੀ ਫਿਰ ਹੋਏ ਨ ਫੇਰਾ।
6 ਵਜੇ ਤੱਕ ਆਪਣੇ ਪਾਠ ਦਾ ਇਸ ਦਿਨ ਤੋਂ ਪਹਿਲਾਂ ਪਹਿਲਾਂ ਸੱਚੇ ਪਾਤਸ਼ਾਹ ਸੱਚੇ ਪਾਤਸ਼ਾਹ ਕਿਰਪਾ ਕਾਰ ਸੇਵਾ ਕਰਨੀ, ਬੀੜੀ ਮੈਡੀਕਲ ਦੇ ਕਾਰੋਬਾਰ ਤੇ
ਪਾਰਖੀਆਂ ਵਥ ਸਮਾਲ ਲਈ ਗੁਰ ਸੋਝੀ ਹੋਈ। ਨਾਮ ਪਦਾਰਥ ਮੁੱਲ ਸਾ ਗੁਰਮੁਖ ਪਾਵੇ ਕੋਈ।
ਕਰਨੇ ਆ। ਮਿਹਨਤ ਮਿਹਨਤ ਕਿਰਪਾ ਤੇ ਕਰਮਾਇਤ
ਬਾਹਰੋਂ ਭਾਲੇ ਸੋ ਕਿਆ ਲਹੇ ਵਤ ਕਰੇ ਅੰਦਰ ਪਾਏ।
ਕਾਫੀ ਮੰਦਾ ਚੱਲ ਰਿਹਾ ਸੱਚੇ ਪਾਤਸ਼ਾਹ। ਨਿਆਣੇ ਤੁਹਾਡੇ ਜਾਣ ਪੁਰਸ਼ ਸੁਖੀ ਭਿਖਿਆ
ਭਰਮੇ ਭੂਲਾ ਸਭ ਜਗ ਫਿਰੇ, ਮਨ ਮੁਖ ਪਤ ਗਵਾਈ।
ਜਾਤੀ ਭਾਵੇਂ ਸੱਚੇ ਪਾਤਸ਼ਾਹ ਜਾਣ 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 ਸਿਮਰਨ ਕਰਨਾ ਅਗਾਨ
ਘਰ ਦਰ ਛੋਡੇ ਆਪਣਾ, ਪਰ ਕਰ ਝੂਠਾ ਜਾਈ।
ਪ੍ਰਗਟ ਕਰੇ ਅਕਾਲ ਪੁਰਖ ਰੱਖੇ ਮਤੇ ਕਰਨੀ। ਦਾਸ ਸਿਮਰਨ ਕਰੇ ਨਿਤਿ
ਚੋਰੈ ਵਾਂਗੂ ਪਕੜੀਐ, ਬਿਨ ਨਾਵੇਂ ਚੋਟਾ ਖਾਈ।
ਸਾਡੇ ਦਰਮਿਆਨ ਪਵਿੱਤਰ ਨਾਮ ਕਰੋ ਸ਼ਕਰ
ਜਿਨੀ ਘਰ ਜਾਤਾ ਆਪਣਾ, ਸੇ ਸੁਖੀਏ ਭਾਈ।
ਸੇਵਾ ਸਿਮਰਨ ਨਾਮ ਨਿਤਨੇਮ ਮਿਲਣ ਦਾ ਸੰਜਮ ਜਪਤ ਸਿਮਰਤਿਆਂ ਦਾਸ
ਅੰਤਰ ਬ੍ਰਹਮ ਪਛਾਣਿਆ, ਗੁਰ ਕੀ ਵਡਿਆਈ।
ਮੈਂ ਜਾਣੀ ਜਾਣ
ਆਪੇ ਦਾਨ ਕਰੇ ਕਿਸ ਆਗੇ, ਆਪੇ ਦੇ ਬੁਝਾਈ।
ਆਪਣਾ ਸਤਿਗੁਰੂ ਤਰੱਕੀ ਕਰਨ ਸਿੱਧਾ
ਨਾਨਕ ਨਾਮ ਧਿਆਏ ਤੂੰ, ਦਰ ਸੱਚੇ ਸੋਭਾ ਪਾਈ।
ਕਰਨਾ ਮਕਸਦ ਪਾਤਸ਼ਾਹ ਕਿਰਪਾ ਕਰਨੀ ਖਾਨ ਸੰਗ ਰਾਗ ਤੇ ਸੱਚੇ ਪਾਤਸ਼ਾਹ ਮਤੀ ਮੂਰਤੀ।
ਆਸਾ ਮਹੱਲਾ ਤੀਜਾ। ਆਪੇ ਆਪ ਪਛਾਣਿਆ ਸਦ ਮੀਠਾ ਭਾਈ। ਹਰ ਰਸ ਚਾਖੀਏ ਮੁਕਤ ਭਏ ਜਿਨ ਸਾਚੇ ਭਾਈ। ਹਰ ਜੀਉ ਨਿਰਮਲ ਨਿਰਮਲਾ ਨਿਰਮਲ ਮਨ ਵਸ। ਗੁਰਮਤਿ ਸਲਾਹੀਏ ਵਿਖਿਆ ਮਾਹਿ ਉਦਾਸ। ਰਹਾਉ। ਬਿਨ ਸ਼ਬਦ ਆਪ ਨ ਜਾਪਏ ਸਭ ਅੰਧੀ ਭਾਈ। ਗੁਰਮਤਿ ਕਟ ਚਾਨਣਾ ਨਵ ਅੰਤ ਸਗਾਈ। ਨਾਮੇ ਹੀ ਨਾਮ ਵਰਤਦੇ ਨਾਮੇ ਵਰਤਾਰ। ਅੰਤਰ ਨਾਮ ਮੁਖ ਨਾਮ ਹੈ ਨਾਮੇ ਸ਼ਬਦ ਵਿਚਾਰ। ਨਾ ਸੁਣੀਏ ਨਾ ਮੰਨੀਏ ਨਾਮੇ ਵਡਿਆਈ। ਨਾਮ ਸਲਾਹਿ ਸਦਾ ਸਦਾ ਨਾਮੇ ਮਹਿਰ ਪਾਈ। ਨਾਮੇ ਹੀ ਕਟ ਚਾਨਣਾ ਨਾਮੇ ਸੋਭਾ ਪਾਈ। ਨਾਮੇ ਹੀ ਸੁਖ ਉਪਜੇ ਨਾਮੇ ਸ਼ਰਨ ਆਈ। ਬਿਨ ਨਾਮੇ ਕੋਇ ਨ ਮੰਨੇ ਮਨ ਮੁਖ ਪਤ ਗਵਾਈ। ਜਮਪੁਰ ਬੱਧੇ ਮਾਰੀ ਬਿਰਥਾ ਜਨਮ ਗਵਾਈ। ਨਾਮੇ ਕੀ ਸਭ ਸੇਵਾ ਕਰੇ ਗੁਰਮੁਖ ਨਾਮ ਬੁਝਾਈ। ਨਾਮੋ ਹੀ ਨਾਮ ਮੰਨਿਆ ਨਾਮੈ ਵਡਿਆਈ। ਜਿਸਨੂੰ ਦੇਵੇ ਤਿਸ ਮਿਲੇ ਗੁਰਮਤਿ ਨਾਮ ਬੁਝਾਈ। ਨਾਨਕ ਸਭ ਕਿਛ ਨਾਮੇ ਕੇ ਵਸ ਹੈ, ਪੂਰੇ ਭਾਗ ਪਾਈ। ਆਸਾ ਮਹੱਲਾ ਤੀਜਾ। ਦੁਹਾਗਣੀ ਮਹਿਲ ਨ ਪਾਇਨੀ, ਨਾ ਜਾਣਨ ਪਿਰ ਕਾ ਸੁਆਉ। ਫਿੱਕਾ ਬੋਲੇ ਨਾ ਨਿਵੈ, ਦੂਜਾ ਭਾਉ ਸੁਭਾਉ। ਇਹ ਮਨੁਆ ਕਿਉ ਕਰ ਵਸ ਆਵੇ, ਗੁਰ ਪ੍ਰਸਾਦੀ ਠਾਕੀਏ, ਗਿਆਨ ਮਤੀ ਕਰੇ ਆਵੇ। ਰਹਾਉ। ਸੁਹਾਗਣੀ ਆਪ ਸਵਾਰੀਆਂ ਲਾਏ ਪ੍ਰੇਮ ਪਿਆਰ। ਸਤਿਗੁਰ ਕੇ ਭਾਣੇ ਚੱਲਦੀਆਂ ਨਾਮੇ ਸਹਿ ਸਿਗਾਰ। ਸਦਾ ਰਵੇ ਪਿਰ ਆਪਣਾ, ਸੱਚੀ ਸੇ ਸੁਭਾਇ। ਪਿਰ ਕੇ ਪ੍ਰੇਮ ਮੋਹਿਆ, ਮਿਲ ਪ੍ਰੀਤਮ ਸੁਖ ਪਾਏ। ਗਿਆਨ ਅਪਾਰ ਸ਼ਿੰਗਾਰ ਹੈ, ਸੋਭਾਵੰਤੀ ਨਾਰ। ਸੋ ਸਬਰਾਈ ਸੁੰਦਰੀ, ਪਿਰ ਕੇ ਹੇਤ ਪਿਆਰ। ਸੁਹਾਗਣੀ ਵਿੱਚ ਰੰਗ ਰਖਿਆ, ਸੱਚੇ ਅਲਖ ਅਪਾਰ। ਸਤਿਗੁਰ ਸੇਵਨ ਆਪਣਾ, ਸੱਚੇ ਪਾਏ ਪਿਆਰ। ਸੁਹਾਗਣੀ ਆਇਆ, ਗੁਣ ਕਾ ਗਲਹਾਰ। ਪ੍ਰੇਮ ਪਿਰਮਲ ਤਨ ਲਾਵਣਾ, ਅੰਤਰ ਰਤਨ ਵਿਚਾਰ। ਭਗਤ ਰਤੇ ਸੇ ਉਤਮਾ, ਜਤ ਪਦ ਸ਼ਬਦੇ ਹੋਏ। ਬਿਨ ਨਾਮੇ ਸਭ ਨੀਚ ਜਾਤ ਹੈ, ਬਿਸ਼ਟਾ ਕਾ ਕੀੜਾ ਹੋਏ। ਹਉ ਹਉ ਕਰਤੀ ਸਭ ਫਿਰੈ, ਬਿਨ ਸ਼ਬਦੇ ਹਉ ਨ ਜਾਏ। ਨਾਨਕ ਨਾਮ, ਨਾਨਕ ਨਾਮ ਰਤੇ ਤਿਨ ਹਉਮੈ ਗਈ, ਸਚੇ ਰਹਿ ਸਮਾਈ। ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ ਸਦ ਸੱਚੀ ਸੋਈ। ਐਥੇ ਕਰ ਕਰ ਜਾਪਦੇ ਆਗੇ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗਲੇ ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੇ ਨਾਇ ਰੰਗ ਲਹੇ ਨ ਜਾਏ। ਰਹਾਉ। ਹਮ ਨੀਚ ਮੈਲੇ ਅਤਿ ਅਭਿਮਾਨੀ, ਦੂਜੇ ਪਾਏ ਵਿਕਾਰ। ਗੁਰ ਪਾਰਸ ਮਿਲੇ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਇ ਨ ਰੰਗੀਐ, ਗੁਰ ਮਿਲੀਏ ਰੰਗ ਚੜਾਉ। ਗੁਰ ਕੇ ਪੈ ਪੈ ਜੋਰ ਤੇ ਸ਼ਿਵਤੇ ਸੱਚ ਸਮਾਉ। ਭਇਵਨ ਲਾਗਣ ਲੱਗਈ, ਨਾ ਮਨ ਨਿਰਮਲ ਹੋਏ। ਬਿਨ ਭਏ ਕਰਮ ਕਮਾਵਣੇ, ਝੂਠੇ ਠਾਉ ਨ ਕੋਇ। ਜਿਸ ਨੂੰ ਆਪੇ ਰੰਗੇ ਸੋ ਰੱਬ ਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤਿ ਉਪਜੇ, ਸਹਿਜੇ ਸੱਚ ਸੁਭਾਇ। ਬਿਨ ਸੰਗਤੀ ਸਭੇ ਇੱਛੇ ਰਹੈ, ਜੈਸੇ ਪਸੁ ਢੋਰ।
ਜਿਨ ਕੀਤੇ ਤਿਸੇ ਨ ਜਾਣਨੀ, ਬਿਨ ਨਾਮੇ ਸਭ ਚੋਰ। ਇਕ ਗੁਣ ਵਿਆਜੇ ਔਗਣ ਵਿਕਣੇ, ਗੁਰ ਕੇ ਸਹਿ ਸੁਭਾਇ। ਗੁਰ ਸੇਵਾ ਤੇ ਨਉ ਪਾਇਆ, ਉਠਾ ਅੰਦਰ ਆਏ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੇ ਲਾਏ। ਨਾਨਕ ਨਾਮੇ ਲਾਇ ਸਵਾਰਿ, ਸ਼ਬਦੇ ਲਏ ਮਲਾਈ। ਆਸਾ ਮਹੱਲਾ ਤੀਜਾ। ਸਭ ਨਾਮੇ ਨੂੰ ਲੋਚਦੀ, ਜਿਸ ਕਿਰਪਾ ਕਰੇ ਸੋ ਪਾਇ। ਬਿਨ ਨਾਮੇ ਸਭ ਦੁੱਖ ਹੈ, ਸੁਖ ਤਿਸ ਜਿਸ ਮਨ ਵਸਾਇ। ਤੂੰ ਬੇਅੰਤ ਦਿਆਲ ਹੈ, ਤੇਰੀ ਸ਼ਰਨਾਈ। ਗੁਰ ਪੂਰੇ ਤੇ ਪਾਈਏ, ਨਾਮੇ ਵਡਿਆਈ ਰਹਾਉ। ਅੰਤਰ ਬਾਹਰ ਏਕ ਹੈ, ਬਹੁ ਬਿਧ ਸਿਰਠ ਉਪਾਈ। ਹੁਕਮੇ ਕਾਰ ਕਰਾਈਂਦਾ, ਦੂਜਾ ਕਿਸ ਕਹੀਏ ਭਾਈ। ਬੁੱਝਣਾ ਅਬੁੱਝਣਾ ਤੁਧ ਕੀਆ ਇਹ ਤੇਰੀ ਸਰਕਾਰ। ਇਕ ਨਾ ਬਖਸ਼ੇ ਮੇਰੜੇ, ਇਕ ਦਰਗੇ ਮਾਰ ਕੱਢੇ ਕੂੜਿਆਰ। ਇਕ ਧੁਰ ਪਿਤ ਪਾਵਨ ਹਾਏ, ਤੁਧ ਨਾਮੇ ਲਾਏ। ਗੁਰ ਸੇਵਾ ਤੇ ਸੁਖ ਉਪਜੇ, ਸੱਚੇ ਸ਼ਬਦ ਬੁਝਾਏ। ਇਕ ਕੁਚਲ ਕੁਚੀਲ ਕਰੇ, ਜਿਸ ਆਪਣੇ ਤਿਸ ਨੂੰ ਪਾਵਣੀ ਲਾਏ। ਇਕ ਕੁਚਲ ਕਚੀਲ ਵਿਖਲੀ ਪਤੇ, ਨਾਮੋ ਆਪ ਖੁਆਏ। ਨਾ ਹੁਣ ਸਿੱਧ ਨ ਬੁੱਧ ਹੈ, ਨਾ ਸੰਜਮੀ ਫਿਰਿਅਤ ਵਾਈ। ਨਦਰ ਕਰੇ ਜਿਸ ਆਪਣੀ, ਤਿਸ ਨੂੰ ਭਾਵਨੀ ਲਾਏ। ਸਤ ਸੰਤੋਖ ਸੰਜਮੀ, ਮਨ ਨਿਰਮਲ ਸ਼ਬਦ ਸੁਨਾਏ। ਲੇਖਾ ਪੜ੍ਹ ਨ ਪਹੁੰਚੀਏ, ਕਥ ਕਹਿਣੇ ਅੰਤ ਨ ਪਾਏ। ਗੁਰ ਤੇ ਕੀਮਤ ਪਾਈਏ, ਸੱਚ ਸ਼ਬਦ ਸੋਝੀ ਪਾਏ। ਇਹ ਮਨ ਦੇਹੀ ਸੋਧ ਤੂੰ, ਗੁਰ ਸ਼ਬਦ ਵਿਚਾਰ। ਨਾਨਕ ਇਸ ਦੇਹੀ ਵਿੱਚ ਨਾਮ ਨਿਧਾਨ ਹੈ, ਪਾਈਏ ਗੁਰ ਕੇ ਹੇਤ ਅਪਾਰ। ਆਸਾ ਮਹੱਲਾ ਤੀਜਾ। ਸਚ ਰਤੀਆਂ ਸੁਹਾਗਣੀ, ਜਿਨ ਗੁਰ ਕੇ ਸ਼ਬਦ ਸ਼ਿੰਗਾਰ। ਘਰ ਹੀ ਸੋ ਪਿਰ ਪਾਇਆ, ਸੱਚੇ ਸ਼ਬਦ ਵਿਚਾਰ। ਅਵਗਣ ਗੁਣੀ ਬਖਸ਼ਾਇਆ, ਹਰ ਸਿਉ ਲਿਵ ਲਾਏ। ਹਰ ਵਰ ਪਾਇਆ ਕਾਮਣੀ, ਗੁਰ ਮੇਲ ਮਿਲਾਈ। ਰਹਾਉ। ਇਕ ਪਿਰ ਹਦੂਰ ਨ ਜਾਣਨੀ, ਦੂਜੇ ਭਰਮ ਭੁਲਾਏ। ਕਿਉ ਪਾਇਨ ਦੁਹਾਗਣੀ, ਦੁਖੀ ਰਹਿਣ ਵਿਹਾਇ। ਜਿਨ ਕੇ ਮਨ ਸਚ ਵਸਿਆ, ਸੱਚੀ ਕਾਰ ਕਮਾਇ। ਅੰਧਨ ਸੇਵੇ ਸਹਿ ਸਿਉ, ਸੱਚੇ ਮਾਹਿ ਸਮਾਇ। ਦੁਹਾਗਣੀ ਭਰਮ ਭੁਲਾਈਆਂ, ਕੂੜ ਬੋਲ ਬਿਖ ਖਾਇ। ਪਿਰ ਨਾ ਜਾਣਨ ਆਪਣਾ, ਸੁੰਨੀ ਸੇਜ ਦੁਖ ਪਾਹੇ। ਸੱਚਾ ਸਾਹਿਬ ਏਕ ਹੈ, ਮਤ ਮਨ ਭਰਮ ਭੁਲਾਹੇ। ਗੁਰ ਪੂਛ ਸੇਵਾ ਕਰੇ ਸਚ, ਨਿਰਮਲ ਮਨ ਵਸਾਏ। ਸੁਹਾਗ ਸਦਾ ਪਿਰ ਪਾਇਆ, ਹਉ ਆਪ ਗਵਾਇ। ਪਿਰ ਸੇਤੀ ਅੰਧਨ ਕਹੈ, ਰਹੀ ਸੱਚੀ ਸੇਜ ਸੁਖ ਪਾਇ। ਮੇਰੀ ਮੇਰੀ ਕਰ ਗਏ, ਪੱਲੇ ਕਛੁ ਨ ਪਾਇ। ਮੈਲ ਨਾਹੀ ਦੁਹਾਗਣੀ, ਅੰਤ ਗਈ ਪਛਤਾਇ। ਸੋ ਪਿਰ ਮੇਰਾ ਏਕ ਹੈ, ਇਕ ਸਿਉ ਲਿਵ ਲਾਇ। ਨਾਨਕ ਜੇ ਸੁਖ ਲੋੜੇ ਕਾਮਣੀ, ਹਰ ਕਾ ਨਾਮ ਮਨ ਵਸਾਇ। ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨਾ ਚਖਾਇਨ, ਰਸ ਆਇਆ ਸਹਿਜ ਸੁਭਾਇ। ਸੱਚਾ ਬੇਪਰਵਾਹ ਹੈ, ਤਿਸਨੂੰ ਤਿਲ ਨ ਤਮਾਇ। ਅੰਮ੍ਰਿਤ ਸੱਚਾ ਵਰਸਦਾ, ਗੁਰਮੁਖਾਂ ਮੁਖ ਪਾਏ। ਮਨ ਸਦਾ ਹਰਿਆਵਲਾ, ਸਹਿਜੇ ਹਰ ਗੁਣ ਗਾਇ। ਰਹਾਉ। ਮਨਮੁਖ ਸਦਾ ਦੁਹਾਗਣੀ, ਦਰ ਖੜੀਆਂ ਬਿਲ ਲਾਹੇ। ਜਿਨ ਪਿਰ ਕਾ ਸਵਾਦ ਨ ਆਇਓ, ਜੋ ਧੁਰ ਲਿਖਿਆ ਸੁ ਕਮਾਹੇ। ਗੁਰਮੁਖ ਬੀਜੇ ਸੱਚ ਜਮੇ, ਸਚ ਨਾਮ ਵਾਪਾਰ। ਜੋ ਇਤ ਲਾਹੇ ਲਾਹਿਨ, ਭਗਤੀ ਦੇ ਭੰਡਾਰ। ਗੁਰਮੁਖ ਸਦਾ ਸੁਹਾਗਣ, ਪਏ ਭਗਤ ਸ਼ਿੰਗਾਰ। ਅਨਦਿਨ ਰਾਵੇ ਪਿਰ ਆਪਣਾ, ਸੱਚ ਰਾਖੇ ਉਰ ਧਾਰ। ਜਿਨਾ ਪਿਰ ਰਾਵਿਆ ਆਪਣਾ, ਤਿਨਾ ਵਿਟੋਂ ਬਲ ਜਾਉ। ਸਦਾ ਪਿਰ ਕੇ ਸੰਗ ਰਹੈ, ਵਿੱਚੋਂ ਆਪ ਗਵਾਏ। ਤਨ ਮਨ ਸੀਤਲ ਮੁਖ ਉਜਲ, ਪਿਰ ਕੇ ਪਾਏ ਪਿਆਰ। ਸੇ ਸੁਖਾਲੀ ਪਿਰ ਰਵੇ, ਹਉਮੈ ਤ੍ਰਿਸ਼ਨਾ ਮਾਰ। ਕਰ ਕਿਰਪਾ ਘਰ ਆਇਆ, ਗੁਰ ਕੇ ਹੇਤ ਅਪਾਰ। ਵਰ ਪਾਇਆ ਸੁਹਾਗਣੀ, ਕੇਵਲ ਏਕ ਮੁਰਾਰ। ਸਭੇ ਗੁਨਾਹ ਬਖਸ਼ਾਇ ਲਿਓ, ਮੇਲੇ ਮੇਲਣ ਹਾਰ। ਨਾਨਕ ਆਖਣ ਆਖੀਏ, ਜੇ ਸੁਣ ਧਰੇ ਪਿਆਰ। ਆਸਾ ਮਹੱਲਾ ਤੀਜਾ। ਸਤਿਗੁਰ ਤੇ ਗੁਣ ਊਪਜੇ, ਜਾਂ ਪ੍ਰਭ ਮੇਲੇ ਸੋਏ। ਸਹਿਜੇ ਨਾਮ ਧਿਆਈਏ, ਗਿਆਨ ਪ੍ਰਗਟ ਹੋਏ। ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਵੇਖ ਹਦੂਰ। ਸਦਾ ਸੁਣਦਾ ਸਦ ਵੇਖਦਾ, ਸ਼ਬਦ ਰਿਆ ਭਰਪੂਰ ਰਹਾਉ। ਗੁਰਮੁਖ ਆਪ ਪਛਾਣਿ, ਜਿਨੀ ਇਕ ਮਨ ਧਿਆਏ। ਸਦਾ ਰਵੇ ਪਿਰ ਆਪਣਾ, ਸੱਚੇ ਨਾਮ ਸੁਖ ਪਾਇਆ। ਇਹ ਮਨ ਤੇਰਾ ਕੋ ਨਹੀਂ, ਕਰ ਵੇਖ ਸ਼ਬਦ ਵਿਚਾਰ। ਹਰ ਸਰਣਾਈ ਭਜ ਪਉ, ਪਾਏ ਮੋਖ ਦੁਆਰ। ਸ਼ਬਦ ਸੁਣੀਏ ਸ਼ਬਦ ਬੁੱਝੀਏ, ਸੱਚ ਰਹੇ ਲਿਵ ਲਾਏ। ਸ਼ਬਦੇ ਹਉਮੈ ਮਾਰੀਏ, ਸੱਚੇ ਮਹਿਲ ਸੁਖ ਪਾ। ਇਹ ਜਗ ਮੈਂ ਸੋਭਾ ਨਾਮ ਕੀ, ਬਿਨ ਨਾਮੇ ਸੋਭ ਨ ਹੋਏ।
ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨ ਹੋਏ। ਜਿਨੀ ਨਾਮ ਵਿਸਾਰਿਆ, ਸੇ ਮੂਏ ਮਰ ਜਾਹੇ। ਹਰ ਰਸ ਸਾਧਨ ਆਇਓ, ਵਿੱਚ ਮੈਂ ਸਮਾਇ। ਇਕ ਆਪੇ ਬਖਸ਼ ਮਿਲਾਇ, ਅਨਦਨ ਨਾਮੇ ਲਾਇ। ਸੱਚ ਕਮਾਵੇ ਸੱਚ ਰਹੈ, ਸੱਚੇ ਸੱਚ ਸਮਾਇ। ਬਿਨ ਸ਼ਬਦੇ ਸੁਣੀਏ ਨਾ ਦੇਖੀਏ, ਅਨਦਨ ਨਾਮੇ ਲਾਇ। ਬਿਨ ਸ਼ਬਦੇ ਸੁਣੀਏ ਨ ਦੇਖੀਏ, ਜਗ ਬੋਲਾ ਅੰਨਾ ਭਰਮਾਇ। ਬਿਨ ਨਾਵੇਂ ਦੁਖ ਪਾਇਸੀ, ਨਾ ਮਿਲੇ ਤਿਸੇ ਰਜ਼ਾਇ। ਜਿਨ ਬਾਣੀ ਸਿਉ ਚਿਤ ਲਾਇਆ, ਸੇ ਜਨ ਨਿਰਮਲ ਪਰਵਾਨ। ਨਾਨਕ ਨਾਮ ਤਿਨਾ ਕਦੇ ਨਾ ਵਿਸਰੈ, ਸੇ ਦਰ ਸੱਚੇ ਜਾਣ। ਆਸਾ ਮਹੱਲਾ ਤੀਜਾ। ਸ਼ਬਦ ਹੋਈ ਭਗਤ ਜਪਦੇ, ਜਿਨ ਕੀ ਬਾਣੀ ਸੱਚੀ ਹੋਏ। ਵਿੱਚੋਂ ਆਪ ਗਿਆ ਨੋ ਮੰਨਿਆ, ਸੱਚ ਮਿਲਾਵਾ ਹੋਇ। ਹਰ ਹਰ ਨਾਮ ਜਨ ਕੀ ਪ੍ਰਭ ਹੋਏ, ਸਫਲ ਤਿਨਾ ਕਾ ਜਨਮ ਹੈ। ਤਿਨ ਮਾਨੇ ਸਭ ਕੋਈ। ਰਹਾਉ। ਹਉਮੈ ਮੇਰਾ ਜਾਤ ਹੈ, ਅਤਿ ਕ੍ਰੋਧ ਅਭਿਮਾਨ। ਸ਼ਬਦ ਮਰੇ ਤਾਂ ਜਾਤ ਜਾਏ, ਜੋਤੀ ਜੋਤ ਮਿਲੇ ਭਗਵਾਨ। ਪੂਰਾ ਸਤਿਗੁਰ ਭੇਟਿਆ, ਸਫਲ ਜਨਮ ਹਮਾਰਾ। ਨਾਮ ਨਵੇਂ ਨਿਧ ਪਾਇਆ, ਭਰੇ ਖੁੱਟ ਭੰਡਾਰਾ। ਇਕ ਆਵੇ ਇਸ ਰਾਸ਼ੀ ਕੇ ਵਪਾਰੀਐ, ਜਿਨਾ ਨਾਮ ਪਿਆਰਾ। ਗੁਰਮੁਖ ਹੋਵੇ ਸੋ ਧਨ ਪਾਏ, ਜਿਨ ਬਾਜੀ ਹਾਰ। ਗੁਰਮੁਖ ਹੋਵੇ ਸੋ ਧਨ ਪਾਏ, ਤਿਨੇ ਅੰਤਰ ਸ਼ਬਦ ਵਿਚਾਰ।
ਭਗਤੀ ਸਾਰ ਨ ਜਾਣਨ ਮਨ ਮੁਖ ਹੰਕਾਰੀ। ਧੁਰੋਂ ਆਪ ਖਵਾਇਨ ਜੂਏ ਬਾਜੀ ਹਾਰੀ। ਬਿਨ ਪਿਆਰੇ ਭਗਤ ਨ ਹੋਵਈ, ਨਾ ਸੁਖ ਹੋਏ ਸਰੀਰ। ਪ੍ਰੇਮ ਪਦਾਰਥ ਪਾਈਏ, ਗੁਰ ਭਗਤੀ ਮਨ ਧੀਰ। ਜਿਸਨੂੰ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ। ਹਿਰਦੇ ਏਕੋ ਨਾਮ ਵਸੇ, ਹਉਮੈ ਦੁਬਿਧਾ ਮਾਰ। ਭਗਤਾਂ ਕੀ ਜਤ ਪਤ ਏਕੋ ਨਾਮ ਹੈ, ਆਪੇ ਲਏ ਸਵਾਰ। ਸਦਾ ਸਰਣਾਈ ਤਿਸ ਕੀ, ਜਿਉ ਭਾਵੇ ਤਿਉ ਕਾਰਜ ਸਾਰ। ਭਗਤ ਨਿਰਾਲੀ ਅੱਲਾ ਦੀ, ਜਾਪੇ ਗੁਰ ਵਿਚਾਰ। ਨਾਨਕ ਨਾਮ ਹਿਰਦੇ ਵਸੇ, ਭੈ ਭਗਤੀ ਨਾਮ ਸਵਾਰ। ਭਗਤ ਨਿਰਾਲੀ ਅਲੈਦੀ, ਜਾਪੇ ਗੁਰ ਵਿਚਾਰ। ਨਾਨਕ ਨਾਮ ਹਿਰਦੇ ਵਸੇ, ਭੈ ਭਗਤੀ ਨਾਮ ਸਵਾਰ। ਆਸਾ ਮਹਲਾ ਤੀਜਾ।